ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਪੰਜਾਬ 'ਚ ਅਸੀਂ ਸਬ ਡਿਵੀਜ਼ਨਾਂ ਤੇ ਬਿਜਲੀ ਮਹਿਕਮੇ ਦੀਆਂ ਤੇ ਬਿਜਲੀ ਬਿੱਲ ਤੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਤੇ ਬੀਜ ਬਿੱਲ ਦੋ ਹਜ਼ਾਰ ਪੱਚੀ ਦੇ ਕਾਪੀਆਂ ਸਾੜ ਰਹੇ ਹਾਂ। ਬਿਜਲੀ ਪਹਿਲਾਂ ਦੋ ਕੈਟਾਗਰੀਆਂ ਸੀਗੀਆਂ ਕਿ ਇੱਕ ਆਮ ਖਪਤਕਾਰ ਜਿਹਨੇ ਘਰੇਲੂ ਵਰਤੋਂ ਲਈ ਬਿਜਲੀ ਵਰਤਣੀ ਆ ਤੇ ਇੱਕ ਜਿਹਨੇ ਬਿਜਲੀ ਮੁਨਾਫੇ ਲਈ ਵਰਤਣੀ ਆ, ਕਮਰਸ਼ੀਅਲ ਯੂਜ਼ ਵਾਸਤੇ। ਕੇਂਦਰ ਸਰਕਾਰ ਦੋਨਾਂ ਗਾਹਕਾਂ ਨੂੰ ਇੱਕੋ ਜਿਹਾ ਕਰਨ ਜਾ ਰਹੀ ਹੈ ਕਿ ਜਿਸ ਰੇਟ ਤੇ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਮਿਲੇਗੀ, ਉਸੇ ਰੇਟ ਤੇ ਆਮ ਬਲਬ ਪੱਖਾ ਚਲਾਉਣ ਵਾਲੇ ਨੂੰ ਜਿਹੜੀ ਆ ਉਹ ਮਿਲੇਗੀ। ਇਸ ਕਰਕੇ ਆਮ ਬੰਦੇ ਤੋਂ ਬਿਜਲੀ ਪਹੁੰਚ ਤੋਂ ਜਿਹੜੀ ਦੂਰ ਹੋਣੀ ਆ। ਦੂਸਰਾ, ਸਾਰੀ ਦੀ ਸਾਰੀ ਜਿਹੜੀ ਬਿਜਲੀ ਦਾ ਵੰਡ ਦਾ ਖੇਤਰ ਪਹਿਲਾਂ ਸਰਕਾਰੀ ਸੀ, ਹੁਣ ਉਹ ਪ੍ਰਾਈਵੇਟ ਕੰਪਨੀਆਂ ਦੇ ਕੋਲੇ ਆ ਜਾਣਾ। ਜਿਵੇਂ ਲੋਕ ਸਿਮ ਖਰੀਦਦੇ ਸੀ ਵੀ ਕਿਹੜੀ ਕੰਪਨੀ ਦਾ ਸਿਮ, ਕਿਹੜੀ ਕੰਪਨੀ ਦਾ ਇੰਟਰਨੈਟ ਲੈਣਾ, ਐਵੇਂ ਜੇ ਕਿਤੇ ਥ੍ਰੀ ਫੇਸ ਲਾਈਟ ਕਿਸੇ ਇਲਾਕੇ 'ਚ ਆਉਂਦੀ ਆ, ਇੱਕੋ ਮੀਟਰਾਂ ਦੇ ਬਕਸੇ 'ਚ ਤਿੰਨ ਕੰਪਨੀਆਂ ਦੀ ਬਿਜਲੀ ਹੋ ਸਕਦੀ ਹੈ ਕਿ ਆ ਟਾਟਾ ਵਾਲਿਆਂ ਦੀ ਆ, ਆ ਰਿਲਾਇੰਸ ਵਾਲਿਆਂ ਦੀ ਆ, ਤੇ ਉਹਦੇ 'ਚੋਂ ਪ੍ਰੀਪੇਡ ਮੀਟਰ ਹੋਣੇ ਆ ਕਿ ਪਹਿਲਾਂ ਪੈਸੇ ਦੇਣੇ ਪੈਣੇ ਆ, ਫਿਰ ਬਿਜਲੀ ਜਿਹੜੀ ਚੱਲਣੀ ਆ। ਸਾਡੇ ਇੱਥੇ ਦੀ ਵੱਡੀ ਪੱਧਰ ਤੇ ਬੇਰੁਜ਼ਗਾਰੀ ਆ, ਕਿਸਾਨਾਂ ਮਜ਼ਦੂਰਾਂ ਕੋਲੇ ਐਡਵਾਂਸਡ ਪੈਸੇ ਦੇ ਕੇ ਬਿਜਲੀ ਜਿਹੜੀ ਉਹ ਨਹੀਂ ਬਹਾਲ ਉਹ ਹੋਣੀ ਗੀ। ਔਰ ਜੇ ਮੰਨ ਲਓ ਮੈਂ ਦੋ ਹਜ਼ਾਰ ਦਾ ਰੀਚਾਰਜ ਕਰਵਾਇਆ, ਬਿਜਲੀ ਰੀਚਾਰਜ ਖਤਮ, ਬਿਜਲੀ ਬੰਦ। ਤੇ ਜਿਹੜੇ ਮਤਲਬ ਬਿਜਲੀ ਮੁਲਾਜ਼ਮ ਰੱਖੇ ਹੋਏ ਸੀ ਮੀਟਰ ਰੀਡਿੰਗ ਤੇ, ਉਹ ਰੱਖਣ ਦੀ ਜ਼ਰੂਰਤ ਹੀ ਨਹੀਂ, ਨਾ ਕਨੈਕਸ਼ਨ ਕੱਟਣ ਦੀ ਜ਼ਰੂਰਤ, ਨਾ ਕਨੈਕਸ਼ਨ ਜੋੜਨ ਦੀ ਜ਼ਰੂਰਤ ਹੈ। ਇਸੇ ਕਰਕੇ ਪ੍ਰਾਈਵੇਟ ਕੰਪਨੀਆਂ ਕਹਿ ਰਹੀਆਂ ਸੀ ਕਿ ਬਿਜਲੀ ਵੰਡ ਦਾ ਕੰਮ ਅਸੀਂ ਉਦਣ ਸਾਂਭਾਂਗਾ ਜਿੱਦਣ ਸਮਾਰਟ ਮੀਟਰ ਲਾ ਕੇ ਤੁਸੀਂ ਪ੍ਰੀਪੇਡ ਕਰ ਦੋਗੇ ਬਿਜਲੀ। ਤੀਸਰਾ ਉਹਨਾਂ ਕਿਹਾ ਕਿ ਕਾਸਟ ਰਿਫਲੈਕਟਿਵ ਟੈਰਿਫ ਹੋਣਗੇ, ਯਾਨੀ ਕਿ ਜਿੰਨਾ ਬਿਜਲੀ ਤੇ ਖਰਚਾ ਆਊਗਾ ਓਨੀ ਵਸੂਲੀ ਹੋਊਗੀ। ਇਹਦਾ ਮਤਲਬ ਇੱਕ ਯੂਨਿਟ ਤੇ ਖਰਚਾ ਨਹੀਂ, ਜਿੰਨੇ ਮੁਲਾਜ਼ਮ ਰੱਖੇ ਆ ਉਹਨਾਂ ਦੀ ਤਨਖਾਹ ਦੀ ਐਵਰੇਜ ਕੱਢ ਕੇ ਉਹ ਵੀ ਗਾਹਕਾਂ ਤੇ ਪਾਈ ਜਾਣੀ ਆ। ਜੇ ਹਨੇਰੀ ਝੱਖੜ ਤੂਫਾਨ ਦੇ ਨਾਲ ਕਿਸੇ ਲਾਈਨ ਟੁੱਟ ਗਈ, ਖੰਭੇ ਟੁੱਟ ਗਏ, ਟਰਾਂਸਫਾਰਮਰ ਟੁੱਟ ਗਏ, ਉਹ ਰਿਪੇਅਰ ਦਾ ਸਾਰਾ ਖਰਚਾ ਵੀ ਆਮ ਗਾਹਕਾਂ ਨੂੰ ਪਾਉਣਾ, ਇਹ ਸਾਰਾ ਵਿੱਚ ਪੈਣਾ, ਜਿਹੜਾ ਕਿ ਹੁਣ ਤੱਕ ਸਰਕਾਰ ਦੀ ਜ਼ਿੰਮੇਵਾਰੀ ਸੀ। ਤੇ ਕੁੱਲ ਮਿਲਾ ਕੇ ਆਮ ਲੋਕਾਂ ਤੋਂ ਬਿਜਲੀ ਦੂਰ ਕਰਨ ਦੀ ਜਿਹੜੀ ਕੋਸ਼ਿਸ਼ ਆ, ਸੂਬਿਆਂ ਦੇ ਅਧਿਕਾਰਾਂ ਤੇ ਡਾਕਾ, ਕਿਉਂਕਿ ਬਿਜਲੀ ਇਕੱਲਾ ਕੇਂਦਰ ਦਾ ਅਧਿਕਾਰ ਨਹੀਂ। ਇਸ ਤੋਂ ਇਲਾਵਾ ਇਹ ਲੋਕਾਂ ਦੀ ਜਾਇਦਾਦ ਤੇ ਬਹੁਤ ਵੱਡਾ ਡਾਕਾ। ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡ ਆ ਪੰਜਾਬ ਦੇ, ਦਰਜਨਾਂ ਸ਼ਹਿਰ ਆ, ਸੈਂਕੜੇ ਕਸਬੇ ਆ। ਐਡਾ ਵੱਡਾ ਬਿਜਲੀ ਦਾ ਜਿਹੜਾ ਢਾਂਚਾ ਉਸਰਿਆ ਲੋਕਾਂ ਦੀਆਂ ਜਾਇਦਾਦਾਂ ਦੇ, ਲੋਕਾਂ ਦੇ ਟੈਕਸਾਂ ਦੇ ਨਾਲ ਉਸਰਿਆ। ਪਿੰਡਾਂ ਦੀਆਂ ਪੰਚਾਇਤਾਂ ਨੇ ਦਸ ਹਜ਼ਾਰਾਂ ਕਿੱਲੇ ਜ਼ਮੀਨ, ਲੋਕਾਂ ਦੀ ਸਾਂਝੀ ਜ਼ਮੀਨ ਬਿਜਲੀ ਘਰਾਂ ਨੂੰ ਦਿੱਤੀ। ਕਿਸਾਨਾਂ ਦੀਆਂ ਖੇਤਾਂ ਦੇ ਵਿੱਚ ਵੱਡੀਆਂ ਲਾਈਨਾਂ ਨਿਕਲੀਆਂ, ਵੱਡੇ ਖੰਭੇ ਜਿਹੜੇ ਚਾਰ ਚਾਰ ਮਰਲੇ ਥਾਂ ਘੇਰੀ ਬੈਠੇ ਆ, ਹਜ਼ਾਰਾਂ ਏਕੜ ਕਿਸਾਨਾਂ ਦੀ ਜ਼ਮੀਨ ਉਹਦੇ ਥੱਲੇ ਆ। ਲੋਕਾਂ ਨੇ ਟੈਕਸ ਤਾਰ ਕੇ ਏਡਾ ਵੱਡਾ ਮਹਿਕਮਾ ਉਸਾਰਿਆ, ਅੱਜ ਜਦੋਂ ਉਸਰ ਗਿਆ ਤੇ ਸਾਰਾ ਕੌਡੀਆਂ ਦੇ ਭਾਅ ਕੰਪਨੀਆਂ ਨੂੰ ਦਿੱਤਾ ਜਾ ਰਿਹਾ। ਇਹ ਮਹਿਕਮਾ ਲੋਕਾਂ ਦੀ ਜਾਇਦਾਦ ਆ ਜਿਨ੍ਹਾਂ ਨੇ ਜਿਨ੍ਹਾਂ ਦੇ ਟੈਕਸਾਂ ਨਾਲ ਉਸਰਿਆ। ਇਹ ਮਹਿਕਮਾ ਲੋਕਾਂ ਦੀ ਜਾਇਦਾਦ ਆ, ਲੋਕਾਂ ਦੀਆਂ ਸਾਂਝੀਆਂ ਜ਼ਮੀਨਾਂ ਦੇ ਉੱਪਰ ਇਹਦਾ ਢਾਂਚਾ ਉਸਰਿਆ। ਤੇ ਅੱਜ ਕੀ ਲੋਕਾਂ ਨੂੰ ਜ਼ਮੀਨਾਂ ਦੀਆਂ, ਬਿਜਲੀ ਘਰ ਜਿੱਥੇ ਬਣੇ ਪੰਜ ਕਿੱਲੇ 'ਚ, ਦਸ ਕਿੱਲੇ 'ਚ, ਕੀ ਉਹ ਅਰਬਾਂ ਖਰਬਾਂ ਦੀ ਜਾਇਦਾਦ ਜਿਹੜੀ ਦਸ ਹਜ਼ਾਰ ਕਿੱਲੇ ਜ਼ਮੀਨ ਆ, ਉਹ ਕਾਰਪੋਰੇਟ ਘਰਾਣੇ ਲੋਕਾਂ ਨੂੰ ਦੇਣਗੇ? ਸਾਰਾ ਲੋਕਾਂ ਦਾ ਮਹਿਕਮਾ ਲੋਕਾਂ ਤੋਂ ਖੋਹ ਕੇ ਦਿੱਤਾ ਜਾ ਰਿਹਾ ਕਾਰਪੋਰੇਟ ਘਰਾਣਿਆਂ ਨੂੰ, ਇਹ ਬਰਦਾਸ਼ਤ ਨਹੀਂ ਕਰਾਂਗੇ। ਦੂਜਾ ਬੀਜ ਬਿੱਲ ਆ, ਕੰਪਨੀਆਂ ਬੀਜ ਤੇ ਕਬਜ਼ਾ ਕਰਕੇ ਸਾਡੀ ਖੇਤੀ ਨੂੰ ਬਰਬਾਦ ਕਰਕੇ ਖੇਤੀ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ। ਮੈਂ ਇੱਕੋ ਗੱਲ ਦੱਸਦਾ, ਅਮਰੀਕਨ ਕਪਾਹ ਆਈ, ਅਮਰੀਕਨ ਸੁੰਡੀ ਆਈ, ਅੱਜ ਨਰਮਾ ਪੱਟੀ ਖਤਮ ਹੋ ਗਈ। ਜਦੋਂ ਸਾ ਜਿਹੜੇ ਨੇ ਵੰਦਨਾ ਸ਼ਿਵਾ ਕਹਿੰਦੀ ਕਿ ਜਿਹਨੇ ਬੀਜ ਤੇ ਕੰਟਰੋਲ ਕਰ ਲਿਆ, ਉਹਨੇ ਦੁਨੀਆ ਤੇ ਕੰਟਰੋਲ ਕਰ ਲਿਆ। ਉਹ ਸਾਰੀ ਖੇਤੀ ਖਰਾਬ ਤੇ ਕਬਜ਼ਾ ਬੀਜ ਰਾਹੀਂ ਕਰਨਾ ਚਾਹੁੰਦੇ ਆ। ਔਰ ਖੇਤੀ ਵੀ ਸੂਬੇ ਦਾ ਅਧਿਕਾਰ ਖੇਤਰ ਆ, ਬੀਜ ਬਾਰੇ ਵੀ ਕੇਂਦਰ ਕਾਨੂੰਨ ਨਹੀਂ ਬਣਾ ਸਕਦਾ, ਪਰ ਉਹਨੇ ਬੀਜ ਬਿੱਲ ਜਿਹੜਾ ਲਿਆਂਦਾ। ਉਹ ਇਸੇ ਤਰ੍ਹਾਂ ਮੁਕਤ ਵਪਾਰ ਸਮਝੌਤਾ ਕਿ ਅਮਰੀਕਾ ਤੋਂ ਸਸਤੀ ਕਪ- ਕਪਾਹ ਆ ਰਹੀ ਆ, ਸਸਤਾ ਦੁੱਧ, ਸਸਤੀ ਮੱਕੀ, ਸਸਤਾ ਦੁੱਧ, ਜੇ ਮਤਲਬ ਕਣਕ ਆਵੇਗੀ ਤੇ ਇੱਧਰ ਦੀ ਕਿਸਾਨੀ ਬਿਲਕੁਲ ਬਰਬਾਦ ਹੋ ਜਾਵੇਗੀ। ਤੋ ਇਹ ਮੁੱਦੇ ਆ ਜਿਨ੍ਹਾਂ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਪੂਰੇ ਪੰਜਾਬ 'ਚ ਰੋਸ ਪ੍ਰਦਰਸ਼ਨ ਜਿਹੜੇ ਰੱਖੇ ਆ।
ਇਹ ਸਿਰਫ ਕਿਸਾਨਾਂ ਨੂੰ ਹੀ ਇਹ ਸੰਘਰਸ਼ ਕਰਾਉਣਾ ਪਿਆ, ਜਦੋਂ ਕਿ ਲੋੜ ਇਹ ਸਭ ਦੀ ਹੈ?
ਦੇਖੋ, ਬਿਜਲੀ ਦਾ ਮੁੱਦਾ ਸਾਰੇ ਸਮਾਜ ਦਾ ਮੁੱਦਾ। ਅੱਜ ਇੱਥੇ ਮਜ਼ਦੂਰ ਜਥੇਬੰਦੀਆਂ ਵੀ ਆਈਆਂ ਨੇ, ਸਾਡਾ ਬਿਜਲੀ ਮੁਲਾਜ਼ਮ ਵੀ ਸਾਡੇ ਨਾਲ ਆ। ਅਸੀਂ ਇਹੀ ਸੁਨੇਹਾ ਤੁਹਾਡੇ ਰਾਹੀਂ ਦੇਣਾ ਚਾਹੁੰਦੇ ਲੋਕਾਂ ਨੂੰ ਕਿ ਜਿਵੇਂ ਖੇਤੀ ਕਾਨੂੰਨ ਹਰ ਉਸ ਬੰਦੇ ਦਾ ਮੁੱਦਾ ਸੀ ਜਿਹਨੇ ਰੋਟੀ ਖਾਣੀ ਸੀ, ਇਸ ਕਰਕੇ ਬਿਜਲੀ ਸੋਧ ਬਿੱਲ ਹਰ ਉਸ ਮੁੱਦੇ ਦਾ, ਹਰ ਉਸ ਬੰਦੇ ਦਾ ਮੁੱਦਾ ਜਿਹਨੇ ਘਰੇ ਬਿਜਲੀ ਵਰਤਣੀ ਆ। ਬਿਜਲੀ ਤੋਂ ਬਿਨਾਂ ਜ਼ਿੰਦਗੀ ਨਹੀਂ ਗੁਜ਼ਾਰੀ ਜਾ ਸਕਦੀ। ਇਸ ਕਰਕੇ ਸਮੁੱਚੇ ਸਮਾਜ ਨੂੰ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਰੱਦ ਕਰਾਉਣ ਦੇ ਲਈ, ਤਾਂ ਕਿ ਸਾਡੇ ਘਰਾਂ 'ਚ ਹਨੇਰਾ ਨਾ ਆਵੇ, ਅੱਗੇ ਜਿਹੜਾ ਆਉਣਾ ਚਾਹੀਦਾ।
ਰਾਜਸਥਾਨ ਸਰਕਾਰ ਵੱਲੋਂ ਹਾਲ ਹੀ ਦੇ ਵਿੱਚ ਅਹ, ਜਿਹੜਾ ਹੈਗਾ ਮ੍ਰਿਤਕ ਦੇਹ ਸਤਿਕਾਰ ਐਕਟ ਲਾਗੂ ਕੀਤਾ ਗਿਆ, ਜਿਹਦੇ ਤਹਿਤ ਅਹ, ਲਾਸ਼ ਰੱਖ ਕੇ ਕੋਈ ਅਹ, ਧਰਨਾ ਪ੍ਰਦਰਸ਼ਨ ਨਹੀਂ ਕੀਤਾ ਜਾ ਸਕੇਗਾ, ਰਸਤੇ ਨਹੀਂ ਰੋਕੇ ਜਾ ਸਕਣਗੇ, ਉਸ ਨੂੰ ਕਿਵੇਂ ਵੇਖਦੇ?
ਜਿਹੜੀਆਂ ਸਰਕਾਰਾਂ ਜਿਉਂਦੇ ਬੰਦਿਆਂ ਦੀ ਸਤਿਕਾਰ ਨਹੀਂ ਕਰਨ ਜੋਗੇ, ਉਹਨੂੰ ਲਾਸ਼ਾਂ ਦੇ ਸਤਿਕਾਰ ਦੀ ਸੁੱਝੀ ਆ। ਕਿੱਡੀ ਮਤਲਬ ਵਾਹਿਯਾਤ ਗੱਲ ਆ। ਇੱਥੇ ਕਰੋੜਾਂ ਲੋਕ ਭੁੱਖਮਰੀ 'ਚ ਰਹਿ ਰਹੇ ਹੈਗੇ ਆ, ਕਰੋੜਾਂ ਲੋਕ ਜਾਤੀ ਵਿਤਕਰੇ ਦਾ ਸ਼ਿਕਾਰ ਆ, ਕਰੋੜਾਂ ਲੋਕ ਬੇਰੁਜ਼ਗਾਰੀ ਦਾ ਸ਼ਿਕਾਰ ਆ, ਕਰੋੜਾਂ ਲੋਕ ਮਹਿੰਗਾਈ ਦਾ ਸ਼ਿਕਾਰ ਆ। ਉਹ ਜਿਉਂਦੇ ਜਾਗਦੇ ਲੋਕ ਸਰਕਾਰਾਂ ਦੀ ਲੁੱਟ ਕਰਕੇ ਲਾਸ਼ਾਂ ਬਣੇ ਫਿਰਦੇ ਆ। ਉਹਨਾਂ ਦੇ ਸਤਿਕਾਰ ਦਾ, ਉਹਨਾਂ ਦੀ ਜ਼ਿੰਦਗੀ ਦਾ ਕੋਈ ਮਤਲਬ ਨਹੀਂ। ਇਹਨਾਂ ਨੇ ਜਿਹੜਾ ਲਾਸ਼ ਦੀ ਸਤਿਕਾਰ ਵਾਲਾ ਮਾਮਲਾ ਮਾਮਲਾ ਇਹ ਆ ਕਿ ਜੇ ਸਰਕਾਰਾਂ ਦੇ ਬੰਦੇ, ਕੋਈ ਧਨਾਢ ਬੰਦੇ ਕਿਸੇ ਮਾੜੇ ਬੰਦੇ ਨੂੰ ਕਤਲ ਵੀ ਕਰ ਦਿੰਦੇ ਆ, ਤਾਂ ਇਨਸਾਫ ਲੈਣ ਵਾਸਤੇ ਜਿਹੜੇ ਲੋਕ ਲਾਸ਼ ਰੱਖ ਕੇ ਘੱਟੋ ਘੱਟ ਪਰਚਾ ਜਾਂ ਕਰਾਉਂਦੇ ਸੀ, ਦੋਸ਼ੀਆਂ ਤੇ ਗ੍ਰਿਫਤਾਰੀ ਕਰਾਉਂਦੇ ਸੀ, ਉਹ ਵੀ ਨਹੀਂ ਕਰਵਾ ਸਕਣਾਗਾ। ਇਹ ਮੋਦੀ ਸਰਕਾਰ ਦੀ ਜਾਂ ਇਸ ਤਾਨਾਸ਼ਾਹੀ ਦੇ ਰਾਜ 'ਚ ਜਿਹੜੇ ਲੋਕਾਂ ਦੇ ਹੱਕ ਹਕੂਕ ਕੁਚਲੇ ਜਾ ਰਹੇ ਆ, ਉਹਦੇ 'ਚ ਵੀ ਇਸ ਤਰ੍ਹਾਂ ਦਾ ਘਟੀਆ ਜਿਹੜਾ ਕਾਨੂੰਨ ਲਿਆਂਦਾ ਗਿਆ। ਜਦੋਂ ਸਰਕਾਰ ਪਹਿਲਾਂ ਜਿਉਂਦੇ ਬੰਦਿਆਂ ਦਾ ਸਤਿਕਾਰ ਕਰਨਾ ਸਿੱਖੇ, ਲਾਸ਼ਾਂ ਦਾ ਸਤਿਕਾਰ ਲੋਕ ਆਪਣੇ ਆਪ ਕਰ ਲੈਣਗੇ।
ਦੇਖੋ ਜੀ, ਅਹ ਅੱਜ ਸਾਰੇ ਪੰਜਾਬ ਦੇ ਵਿੱਚ ਹੀ ਜਿਹੜਾ ਹੈਗਾ ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਬਿਜਲੀ ਸੋਧ ਬਿੱਲ, ਬੀਜ ਸੋਧ ਬਿੱਲ ਔਰ ਮੁਕਤ ਵਪਾਰ ਸਮਝੌਤਾ, ਇਹਦੇ ਖਿਲਾਫ ਜੋ ਬਹੁਤ ਵੱਡਾ ਇੱਕ ਸਾਡੇ ਤੇ ਅਟੈਕ ਹੈ ਅਹ ਕੇਂਦਰ ਸਰਕਾਰ ਦਾ। ਦੋ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਵੀ ਬਹੁਤ ਵੱਡਾ ਅਟੈਕ ਹੋਇਆ ਸੀਗਾ, ਉਸ ਤੋਂ ਵੀ ਵੱਡਾ ਅਟੈਕ ਮੈਂ ਕਹੂੰਗਾ ਇੱਕ ਬਰਬਾਦੀ ਦਾ ਕਾਰਨ ਬਣਨਾ ਬਿਜਲੀ ਸੋਧ ਬਿੱਲ ਜੋ ਹੈ। ਮਸਲਾ ਬਿਜਲੀ ਸੋਧ ਬਿੱਲ ਦਾ ਨਹੀਂ, ਮਸਲਾ ਇਹ ਹੈ ਵੀ ਸਾਨੂੰ ਕਾਰਪੋਰੇਟਾਂ ਦੇ ਹਵਾਲੇ ਕੀਤਾ ਜਾ ਰਿਹਾ। ਇਸ ਬਿਜਲੀ ਸੋਧ ਬਿੱਲ ਰਾਹੀਂ ਕਾਰਪੋਰੇਟਾਂ ਦੇ ਸਮਝੌਤੇ ਅਹ, ਹਵਾਲੇ ਕੀਤਾ ਜਾ ਰਿਹਾ। ਜਦ ਇਹ ਲਾਗੂ ਹੋ ਜਾਣਾ ਸਮਝੌਤਾ ਤਾਂ ਆਹ ਕੁਝ ਨਹੀਂ ਰਹਿਣਾ ਜੋ ਅਸੀਂ ਅੱਜ, ਚਾਹੇ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਤੁਸੀਂ ਹੋ, ਚਾਹੇ ਹੋਰ ਕੋਈ ਵੀ ਤਬਕਾ ਹੋਵੇ, ਹਰ ਇੱਕ ਤਬਕੇ ਤੇ ਇਸ ਦਾ ਅਸਰ ਪੈਣਾ ਹੈ। ਜਦ ਕੋਈ ਵੀ ਪ੍ਰਾਈਵੇਟ ਪਲੇਅਰ ਆਊਗਾ ਤਾਂ ਉਹਨੇ ਆਪਦੇ ਫਾਇਦੇ ਵਾਸਤੇ ਸਾਡਾ ਜੋ ਨੁਕਸਾਨ ਕਰਨਾ ਹੀ ਕਰਨਾ ਹੈਗਾ। ਉਹਨੇ ਆਪਦਾ ਉਹਨੇ ਆਪਦਾ ਫਾਇਦਾ ਲੈਣਾ ਔਰ ਸਾਡਾ ਕਰਨਾ ਉਹਨੇ ਨੁਕਸਾਨ।
ਪ੍ਰਧਾਨ ਜੀ ਪ੍ਰਧਾਨ ਜੀ, ਜਿਸ ਤਰ੍ਹਾਂ ਦੇ ਨਾਲ ਅਹ, ਜੇਕਰ ਇਹ ਮਾਮਲਾ ਵਾਪਸ ਨਹੀਂ ਲੈਂਦੀ ਸਰਕਾਰ ਫੈਸਲਾ, ਤਾਂ ਕੀ ਦੋ ਹਜ਼ਾਰ ਵੀਹ ਤਰ੍ਹਾਂ ਦਾ ਵੀ ਸੰਘਰਸ਼?
ਹਾਂ, ਬ- ਬਹੁਤ ਵ- ਉਹ- ਉਦੋਂ ਵੱਡਾ ਮੈਂ ਕਹੂੰ ਕਿ ਸਾਨੂੰ ਕਰਨਾ ਪੈਣਾ, ਕਿਉਂਕਿ ਉਦੋਂ ਜੇ ਸ਼ੁਰੂਆਤ ਹੋਈ ਸੀ ਨਾ, ਉਦੋਂ ਇਕੱਲੇ ਕਿਸਾਨੀ ਬਿੱਲ ਸੀਗੇ, ਉਹ ਲੱਗਦਾ ਸੀ ਵੀ ਇਕੱਲੇ ਕਿਸਾਨਾਂ ਦਾ ਕੰਮ ਹੈ। ਅੱਜ ਜਿਹੜਾ ਇਹ ਵੀ ਇਹ ਮਸਲਾ ਹੈਗਾ, ਇਹ ਇਕੱਲੇ ਕਿਸਾਨਾਂ ਦਾ ਨਹੀਂ ਰਿਹਾ, ਇਹ ਵਿੱਚ ਮੁਲਾਜ਼ਮ ਆ ਗਿਆ, ਕੋਈ ਬਰਬਾਦ ਹੋਣੇ ਆ, ਪ੍ਰਾਈਵੇਟ ਹੋ ਗਿਆ ਜਦ ਮਹਿਕਮਾ, ਇਹ 'ਚ ਮ- ਮਜ਼ਦੂਰ ਵੀ ਆਉਣਾ, ਦੁਕਾਨਦਾਰ ਵੀ ਆਉਣਾ, ਹਰ ਤਬਕੇ ਨੇ ਆਉਣਾ। ਸੋ ਇਹ ਸਾਰਿਆਂ ਤੇ ਲਾਗੂ ਹੋਣਾ ਹੈ।
ਸ਼ੁਰੂਆਤ ਇਕੱਲੇ ਕਿਸਾਨਾਂ ਵੱਲੋਂ ਹੀ ਕੀਤੀ ਜਾ ਰਹੀ ਹੈ?
ਨਹੀਂ, ਦੇਖੋ, ਸ਼ੁਰੂਆਤ ਤਾਂ ਜਿਹੜਾ ਅ, ਅਸੀਂ ਕਰਾਂਗੇ, ਪਰ ਅਸੀਂ ਸਾਰਿਆਂ ਨੂੰ ਨਾਲ, ਅਸੀਂ ਪਿੰਡਾਂ ਦੇ ਵਿੱਚ ਪ੍ਰਚਾਰ ਐਸਾ ਕਰਨਾ, ਅਸੀਂ ਸਾਰਿਆਂ ਨੂੰ ਨਾਲ ਲੈਣਾ, ਹਰ ਤਬਕੇ ਨੂੰ ਸਮਝਾਉਣਾ ਉਹਨਾਂ ਨੂੰ ਕਿ ਸਾਡਾ ਨਹੀਂ ਇਕੱਲਾ, ਇਹ ਤੁਹਾਡਾ ਵੀ, ਤੁਹਾਡੇ ਘਰਾਂ ਦੇ ਦੀਵੇ ਵੀ, ਜਿਹੜੇ ਤੁਹਾਡੇ ਘਰਾਂ ਦੀ ਲਾਈਟ ਵੀ, ਤੁਹਾਨੂੰ ਵੀ ਹਨੇਰਾ ਹੋਣਾ ਹੈ। ਜਦ ਪ੍ਰੀਮੇਡ ਜਿਹੜੇ ਹੈਗੇ ਆ ਮੀਟਰ ਲੱਗੇ ਤਾਂ ਜਦ ਰੀਚਾਰਜ ਖਤਮ ਹੋ ਗਿਆ, ਲਾਈਟ ਉਹਨਾਂ ਦੇ ਘਰੇ ਵੀ ਬੰਦ ਹੋਣੀ ਹੈ। ਇਹ ਲੋਕਾਂ ਨੂੰ ਸਮਝਾਉਣ ਦੀ ਗੱਲ ਹੈ, ਕਿਉਂਕਿ ਸਮਝਾਏ ਪਹਿਲਾਂ ਵੀ ਅਸੀਂ ਦੋ ਮਹੀਨੇ ਇੱਥੇ ਬੈਠ ਕੇ ਵੱਡੇ ਸੰਘਰਸ਼ ਵੇਲੇ ਵੀ ਲੋਕਾਂ ਨੂੰ ਤਿਆਰ ਕੀਤਾ ਸੀ। ਸੋ ਸਾਡੀ ਸ਼ੁਰੂਆਤ ਹੈ। ਅਸੀਂ ਉਸ ਤੋਂ ਬਾਅਦ ਅਸੀਂ ਪਿੰਡਾਂ 'ਚ ਹੀ ਨਿਕਲਣਾ, ਸਾਰੇ ਲੋਕਾਂ ਨੂੰ ਸਮਝਾਉਣਾ ਵੀ ਸਾਰਿਆਂ ਦਾ ਮਸਲਾ, ਵੱਡਾ ਸੰਘਰਸ਼ ਖੜਾ ਕਰਾਂਗੇ।
ਮੇਰਾ ਨਾਮ ਹਰਵੀਰ ਕੌਰ, ਮੈਂ ਸੂਬਾ committee member Punjab students union ਵੱਲੋਂ। ਅੱਜ ਜਿਹੜਾ ਕਿ ਸਾਰੇ ਪੰਜਾਬ ਭਰ ਵਿੱਚ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਉਹਦਾ ਵਿਰੋਧ ਕੀਤਾ ਜਾ ਰਿਹਾ, ਅਸੀਂ ਇਹਦੇ ਵਿੱਚ ਸ਼ਾਮਲ ਹੋਏ ਹਾਂ ਸਟੂਡੈਂਟ ਯੂਨੀਅਨ ਵੱਲੋਂ। ਇਸ ਬਿੱਲ ਦਾ ਜਿਹੜਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਇਹ ਇੱਕ ਤਾਂ ਸੂਬੇ ਦੇ ਅਧਿਕਾਰ ਨੂੰ ਖੋਹਣ ਵਾਲਾ, ਕੇਂਦਰੀਕਰਨ ਕਰਨ ਵਾਲਾ ਕਾਨੂੰਨ ਆ, ਦੂਜੇ ਪਾਸੇ ਇਹ ਕਾਰਪੋਰੇਟਾਂ ਨੂੰ ਬਿਜਲੀ ਵਿਭਾਗ ਵਿੱਚ ਜਿਹੜੀ ਖੁੱਲ੍ਹ ਦਿੰਦਾ। ਜਿਵੇਂ ਵੱਖ-ਵੱਖ ਸਿਮ ਕਾਰਡ ਇੱਥੇ ਏਅਰਟੈਲ, ਆਈਡੀਆ, ਜੀਓ ਦੇ ਸਿਮ ਕਾਰਡ ਨੇ, ਜਿਹੜੇ ਕਿ ਪਹਿਲਾਂ ਪ੍ਰੀ ਆਪਾਂ ਨੂੰ ਰੀਚਾਰਜ ਕਰਾਉਣਾ ਪੈਂਦਾ, ਫੇਰ ਆਪਾਂ ਜਿਹੜਾ ਉਹ ਵਰਤ ਸਕਦੇ ਆ ਜਿਹੜੀ ਤਕਨੀਕ ਨੂੰ। ਉਸੇ ਤਰ੍ਹਾਂ ਨਾਲ ਬਿਜਲੀ ਬਿੱਲ ਜਿਹੜਾ ਇਹ ਵੀ ਪ੍ਰੀਪੇਡ ਮੀਟਰ ਜਿਹੜੇ ਲਾਏ ਜਾ ਰਹੇ ਆ ਕਿ ਪਹਿਲਾਂ ਤੁਸੀਂ ਰੀਚਾਰਜ ਕਰਾਓ, ਜੇ ਤੁਸੀਂ ਰੀਚਾਰਜ ਨਹੀਂ ਕਰਾਓਗੇ ਤਾਂ ਤੁਹਾਡੀ ਬਿਜਲੀ ਗੁੱਲ ਹੋਊਗੀ। ਉਸੇ ਤਰ੍ਹਾਂ ਨਾਲ ਜਿਵੇਂ ਵੱਖ-ਵੱਖ ਸਿਮ ਨੇ, ਉਸੇ ਤਰ੍ਹਾਂ ਨਾਲ ਇੱਥੇ ਬਿਜਲੀ ਦੇ ਜਿਹੜੇ ਕਨੈਕਸ਼ਨ ਲਾਉਣ ਵਾਲੀਆਂ ਵੀ ਵੱਖ-ਵੱਖ ਕੰਪਨੀਆਂ ਹੋਣਗੀਆਂ, ਜਿੰਨਾ ਜਿਹੜੇ ਕਿ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਹੋਣਗੀਆਂ ਤੇ ਉਹ ਆਪਦੀ ਮਨ ਮਰਜ਼ੀ ਦੇ ਜਿਹੜੇ ਬਿੱਲ ਵਸੂਲਣਗੇ। ਇਸ ਬਿੱਲ ਰਾਹੀਂ ਜਿੰਨੀਆਂ ਵੀ ਲੋਕਾਂ ਨੂੰ ਸਬਸਿਡੀਆਂ ਮਿਲਦੀਆਂ ਜਾਂ ਫ੍ਰੀ ਬਿਜਲੀ ਮਿਲਦੀ ਆ, ਉਹ ਬੰਦ ਹੋਊਗੀ, ਜੋ ਕਿ ਲੋਕਾਂ ਤੋਂ ਬਿਜਲੀ ਖੋਹਣ ਵਾਲਾ ਇਹ ਕਾਨੂੰਨ ਆ। ਅਸੀਂ ਇਹਦਾ ਵਿਰੋਧ ਕਰਦੇ ਆ ਕਿ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਮਹਿਕਮਾ ਵੇਚਣਾ ਤੇ ਇੱਥੇ ਜਿਹੜੇ ਪਹਿਲਾਂ ਬਿਜਲੀ ਮੁਲਾਜ਼ਮ ਕੰਮ ਕਰਦੇ ਆ, ਇੱਕ ਲੱਖ ਤੋਂ ਹੁਣ ਉਹ ਤਰਤਾਲੀ ਹਜ਼ਾਰ ਰਹਿ ਗਏ ਤੇ ਇਹ ਤਰਤਾਲੀ ਹਜ਼ਾਰ ਨੌਕਰੀਆਂ ਵੀ ਜਿਹੜੀਆਂ ਇਹਨਾਂ ਨੇ ਖਤਮ ਕਰ ਦੇਣੀਆਂ। ਇਹਦੇ ਖਿਲਾਫ ਅਸੀਂ ਅੱਜ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਵਿੱਚ ਸ਼ਾਮਲ ਹੋਏ ਹਾਂ।
ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਨਾਲ ਬੋਲਦੇ ਰਹੋ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।